ਸਾਡੇ ਬਲਾਚੌਰ ਇਲਾਕੇ ਦੇ ਸਾਰੀਆਂ ਗ੍ਰਾਮ ਪੰਚਾਇਤਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਜੋ ਆਪਣਾ ਇਸ ਸਮਾਂ ਬਿਲਕੁਲ ਕੀਮਤੀ ਕੱਢ ਕੇ ਇਸ ਜਗ੍ਹਾ ਤੇ ਪਹੁੰਚੇ ਹਨ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕਿਸਾਨ ਵੀਰੋ ਔਰ ਅਲੱਗ-ਅਲੱਗ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਬਲਾਚੌਰ ਹਲਕੇ ਦੇ ਐਮਸੀ ਸਾਹਿਬਾਨ ਔਰ ਨਾਲ ਹੀ ਪੱਤਰਕਾਰ ਵੀਰਾਂ ਨੂੰ ਵੀ ਇੱਕ ਆਪਾਂ ਸਾਂਝੀ ਇੱਕ ਜੋ ਅੱਜ ਮੀਟਿੰਗ ਕੀਤੀ ਆ, ਇਹ ਬਹੁਤ ਸਮਾਂ ਹੋ ਗਿਆ ਸੀ ਮੀਟਿੰਗ ਕਰਨੇ ਨੂੰ, ਤੇ ਅੱਜ ਅਚਾਨਕ ਸਾਡੇ ਦੇਸ਼ ਦੇ ਉੱਤੇ ਇੱਕ ਵਿਪਤਾ ਪਈ ਹੈ। ਉਹ ਵਿਪਤਾ ਐਸੀ ਪਈ ਹੈ, ਇਹਨਾਂ ਕਰਕੇ ਵਿਆਹ ਦਾ ਹਾਲ ਬਣਿਆ ਪਿਆ।
ਵੀਰੋ, ਸਭ ਤੋਂ ਪਹਿਲਾਂ ਮਹਾਰਾਜ ਦੀ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੇਰੇ ਤੋਂ ਪਹਿਲਾਂ ਵਿਚਾਰ ਤਾਂ ਸਾਰੇ ਆਪਣੇ ਆਪਣੇ ਰੱਖ ਦਿੱਤੇ ਆ, ਤੇ ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਪੁੱਛਣੀ ਚਾਹਨਾ, ਜਿਹੜਾ ਕਿ ਟੂ ਵੀਲਰ ਬਣਿਆ ਸੀ ਦੋ ਸਵਾਰੀਆਂ ਵਾਸਤੇ, ਅੱਜ ਉਹਨੂੰ ਜਗਾੜੂ ਰੇੜਾ ਲਾ ਕੇ ਉਹ ਤਾਂ ਦਸ ਦਸ ਲੱਦ ਹੁੰਦੇ ਆ। ਤੁਸੀਂ ਕਿਤੇ ਅੱਖਾਂ ਮੀਚ ਕੇ ਬੈਠੇ ਆ? ਪੂਰਾ ਪ੍ਰਸ਼ਾਸਨ ਪੂਰੇ ਪੰਜਾਬ ਚੱਲ ਰਿਹਾ। ਕਦੇ ਦੇਖਿਆ ਕਿ ਸਾਨੂੰ ਇਹਨਾਂ ਨੇ ਚਲਾਨ ਕੀਤਾ? ਇਹਨਾਂ ਦਾ ਕਿਹੜਾ ਪ੍ਰੈਸ਼ਰ ਆ, ਪੰਜਾਬ ਸਰਕਾਰ ਦਾ ਜਾਂ ਸੈਂਟਰ ਸਰਕਾਰ ਦਾ, ਵੀ ਨਹੀਂ ਕਰਨਾ ਉਹਨਾਂ ਚਲਾਨ? ਜਿਹੜੇ ਵੀਰ ਟੈਕਸ ਭਰਦੇ ਸਾਰੀਆਂ ਗੱਡੀਆਂ ਦਾ, ਉਹਨਾਂ ਦਾ ਚਲਾਨ ਕੀਤਾ ਜਾਂਦਾ। ਜਿਹੜੇ ਜਗਾੜੂ ਰੇੜੇ ਆ, ਉਹ ਨਜ਼ਾਰੇ ਨਾਲ ਵੀਹ ਵੀਹ ਜਾਣੇ ਲੱਦ ਕੇ ਤੁਰਿਓ, ਕਦੇ ਇੱਧਰ ਨੂੰ ਕੋਈ ਇੱਧਰ ਨੂੰ ਤੁਰਿਆ ਵਾ। ਤੇ ਇਹ ਧਿਆਨ ਦੇਣ ਦੀਆਂ ਗੱਲਾਂ। ਔਰ ਬਲਾਚੌਰ ਮੈਂ ਕਮੇਟੀ ਮਾ ਜਿਹੜੀ ਮਾਰਕੀਟ ਕਮੇਟੀ ਨੂੰ ਕਹਿਣਾ ਵੀ ਫੁੱਟਪਾਥ ਜਿਹੜਾ ਬਣਾਏ ਸੀ, ਉਹ ਇਹਨਾਂ ਦੀ ਮੂੰਗਫਲੀ ਭੰਨਣ ਵਾਸਤੇ ਬਣਾਏ ਹੈ ਜਾਂ ਇਹਨੇ ਸਬਜ਼ੀ ਵੇਚਣ ਨੂੰ ਬਣਾਏ ਸੀ, ਜਾਂ ਇਹਨੇ ਰੋਟੀਆਂ ਪਕਾਉਣ ਨੂੰ ਬਣਾਏ ਸੀ ਕਿ ਪਬਲਿਕ ਦੇ ਬਣਾਏ ਸੀਗੇ? ਉਹ ਵੀ ਪ੍ਰਸ਼ਾਸਨ ਦੇ ਧਿਆਨ 'ਚ ਆ। ਲੇਕਿਨ
ਮੈਂ ਸਭ ਤੋਂ ਧੰਨਵਾਦ ਕਰਦਾ ਇਸ ਮੀਡੀਆ ਦਾ, ਉਸ ਤੋਂ ਮੈਂ ਵੱਧ ਧੰਨਵਾਦ ਕਰਦਾ ਇਹ ਜਿਹੜੇ ਵੀ ਜਿੰਨੇ ਮੇਰੇ ਵੀਰ ਪਿੰਡਾਂ ਤੋਂ, ਸਾਰੀਆਂ ਪੰਚਾਇਤਾਂ ਤੋਂ, ਪੰਚ, ਸਰਪੰਚ, ਜ਼ਿਮੀਂਦਾਰ ਭਰਾ ਤੇ ਹੋਰ ਸ਼ਹਿਰ ਵਾਸੀ ਜਿੰਨੇ ਵੀ ਇੱਥੇ ਆਏ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਜਿਹੜਾ ਇਹ ਮਸਲਾ ਅੱਜ ਉੱਠਿਆ, ਇਹ ਬਹੁਤ ਦੇਰ ਪਹਿਲਾਂ ਉੱਠਣਾ ਚਾਹੀਦਾ ਸੀ। ਮੈਂ ਬਲਾਚੌਰ ਦੇ ਵਿੱਚ ਦਸ ਸਾਲ ਤੋਂ ਲੱਗਿਆ ਹਾਂ ਪ੍ਰਸ਼ਾਸਨ ਨੂੰ ਜਾਗਰੂਕ ਕਰਨਾ ਕਿ ਬਲਾਚੌਰ ਤੇ ਇੰਨੀ ਬੰਗਲਾਦੇਸ਼ੀ ਰੋਹਿੰਗੀ ਜਾਂ ਮੁਸਲਮਾਨ ਇੰਨੇ ਬਲਾਚੌਰ ਤੇ ਆ ਗਏ, ਇਹਦਾ ਸਰਵਾ ਪੂਰੇ ਪੰਜਾਬ ਨਾਲ ਕਰ ਰਹੇ ਹੋ।
ਬਰਿੰਦਰ ਸਿੰਘ ਸੈਣੀ ਬਲਾਚੌਰ ਤੋਂ ਜੀ।
ਪਹਿਲਾਂ ਆਬਾਦੀ ਪੰਜਾਬ ਦੀ ਦੋ ਕਰੋੜ ਨੱਬੇ ਲੱਖ ਸੀ, ਅੱਜ ਆਬਾਦੀ ਜਿਹੜੀ ਆ ਤਿੰਨ ਕਰੋੜ ਪੱਚੀ ਲੱਖ ਦੇ ਅੱਜ ਦੇ ਅੰਕੜੇ ਆ। ਸੋ ਸਾਥੀਓ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ। ਦੋ ਤਿੰਨ ਗੱਲਾਂ ਮੈਂ ਸੁਝਾਅ ਦੇਣ।